ਦਾਵਾਂ ਹੁੰਦੀਆਂ ਪੰਜਾਬ ਨਾਲ ਤਾੜੀਆਂ ਵਜਾਇਆ ਕਰੋ। ਪੜ੍ਹਾਓ, ਬੇਟੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿਓ। ਔਰ ਫ਼ਰੀਦਕੋਟ ਦੀ ਇੱਕ ਮਾਨਾ ਮੱਤੀ ਬੇਟੀ, ਸ਼ਾਨਾ ਮੱਤੀ ਬੇਟੀ, ਜੋ ਹਰ ਰੋਜ਼ ਸਾਨੂੰ ਇਹ ਗੱਲ ਯਾਦ ਦਿਵਾਏਗੀ ਕਿ ਅਸੀਂ ਬੇਟੀਆਂ ਨੂੰ ਪੜ੍ਹਨ ਦੇ ਲਈ ਅਵਸਰ ਪ੍ਰਦਾਨ ਕਰਨੇ ਹੈ। ਦੇਸ਼ ਔਰ ਦੁਨੀਆ ਦੇ ਵਿੱਚ ਰੋਸ਼ਨ ਕਰਦੀ ਹੈ। ਉਹਨਾਂ ਦੇ ਨਾਲ ਐਮਐਲਏ ਸਾਹਿਬ ਔਰ ਇਸ ਤੋਂ ਬਾਅਦ ਇਧਰਲੇ ਪਾਸੇ ਬੇਟੀ ਬਚਾਓ ਬੇਟੀ ਪੜ੍ਹਾਓ।
ਬਲਣ ਹਮੇਸ਼ਾ, ਬਲਣ ਹਮੇਸ਼ਾ, ਬਲਣ ਹਮੇਸ਼ਾ, ਚਾਰ ਚਰਾਗ ਤੇਰੇ ਬਲਣ ਹਮੇਸ਼ਾ। ਪੰਜਵਾਂ ਮੈਂ ਬੋਲੋ। ਸਾਰਿਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਇਸ ਮੌਕੇ ਤੇ ਪਹੁੰਚਣ ਤੇ।
ਕਰਦਾ ਕਿ ਸਾਡੀਆਂ ਭੈਣਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਕਰਨ, ਤਰੱਕੀ ਦੇਣ। ਔਰ ਜਿਹੜਾ ਇਹ ਜੋ ਮੋਟਿਵ ਹੈ ਕਿ ਕਿਤਾਬਾਂ ਪੜ੍ਹ ਕੇ ਉਹ ਆਪਣੀ ਜ਼ਿੰਦਗੀ ਵਿੱਚ ਜੋ ਵੀ ਬਣਨਾ ਚਾਹੁੰਦੀਆਂ, ਕਿਉਂਕਿ ਅਵੇਅਰਨੈਸ ਆ ਜਿਹੜੀ ਉਹ ਜ਼ਰੂਰੀ ਹੈ। ਔਰ ਅੱਜ ਅਸੀਂ ਦੁਨੀਆ ਦੇ ਵਿੱਚ ਹੈ ਜਿਹੜਾ ਭਾਰਤ ਹੈ ਔਰ ਖਾਸ ਕਰਕੇ ਪੰਜਾਬ, ਸਾਡੀਆਂ ਬੱਚੀਆਂ ਦੀ ਪੜ੍ਹਨ ਦੀ ਜਿਹੜੀ ਰੇਸ਼ੋ ਹੈ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਮੰਤਰੀ ਸਾਹਿਬਾਨ ਉਹਨਾਂ ਦੀ ਉਪਰਾਲੇ ਨਾਲ ਜਿਹੜਾ ਉਹ ਦੇਸ਼ ਸਾਡਾ ਤਰੱਕੀ ਕਰ ਰਿਹਾ, ਸਾਡੀ ਸਟੇਟ ਤਰੱਕੀ ਕਰ ਰਹੀ ਹੈ। ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੀਆਂ ਔਰਤਾਂ ਤਰੱਕੀ ਕਰਨ ਔਰ ਆਪਣਾ ਜੋ ਉਹ ਹਾਸਲ ਕਰਨਾ ਚਾਹੁੰਦੀਆਂ ਮੁਕਾਮ, ਉਸ ਮੁਕਾਮ ਹਾਸਲ ਕਰਨ।
ਬੇਟੀ ਪੜ੍ਹਾਓ ਬੇਟੀ ਬਚਾਓ ਲਈ ਅੱਜ ਚੌਂਕ ਦਾ ਉਦਘਾਟਨ ਕੀਤਾ ਤੇ ਬੜੀ ਖੁਸ਼ੀ ਮਹਿਸੂਸ ਕਰਦੇ, ਫਖਰ ਮਹਿਸੂਸ ਹੋ ਜਾਂਦਾ ਹੈ ਜਦੋਂ ਇਹੋ ਜਿਹੇ ਇੱਕ ਸੋਹਣੇ ਸੋਹਣੇ ਉਦਘਾਟਨ ਕੀਤੇ ਜਾਂਦੇ ਹਨ ਤੇ ਬੇਟੀਆਂ ਨੂੰ ਗਾਂਹ ਦਾ ਸੰਦੇਸ਼ ਦਿੰਦੇ ਹਨ। ਜ਼ਿਆਦਾ ਜਾਣਕਾਰੀ ਲਈ ਅਸੀਂ ਮੈਡਮ ਨਾਲ ਕਰਾਂਗੇ। ਮੈਡਮ, ਸਤਿ ਸ਼੍ਰੀ ਅਕਾਲ। ਮੈਮ, ਤੁਸੀਂ ਅੱਜ ਇੰਟਰਨੈਸ਼ਨਲ ਮਹਿਲਾ ਦਿਵਸ ਹੈ, ਤੁਸੀਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਆਪਣੀਆਂ ਬੇਟੀਆਂ ਨੂੰ, ਆਪਣੀਆਂ ਭੈਣਾਂ ਨੂੰ, ਸਾਰੀਆਂ ਮਹਿਲਾਵਾਂ ਨੂੰ ਮੁਬਾਰਕਬਾਦ ਦੇਣਾ ਚਾਹਾਂਗੀ, ਕਿਉਂਕਿ ਇੱਕ ਬਹੁਤ ਹੀ ਇੰਪੋਰਟੈਂਟ ਦਿਵਸ ਹੈ। ਜਦੋਂ ਅਸੀਂ ਜੱਗ ਜਨਨੀ ਦੀ ਗੱਲ ਕਰਦੇ ਹਾਂ, ਪੂਰੇ ਸਮਾਜ ਨੂੰ ਖੜ੍ਹਾ ਕਰਨ ਵਾਲੀ ਦੀ ਗੱਲ ਕਰਦੇ ਹਾਂ, ਤਾਂ ਉਹਦੇ ਤੇ ਮੁਬਾਰਕਬਾਦ ਦੇਣੀ ਬਣਦੀ ਹੈ। ਔਰ ਅੱਜ ਜਿਹੜਾ ਇਵੈਂਟ ਅਸੀਂ ਕੀਤਾ ਇੱਥੇ ਚੌਂਕ ਦੇ ਵਿੱਚ ਇੱਕ ਬੁੱਤ ਲਗਾਇਆ ਗਿਆ ਔਰ ਉਹਦੇ ਵਿੱਚ ਕਿਤਾਬਾਂ ਦੇ ਉੱਪਰ ਬੈਠੀ ਲੜਕੀ ਇਹ ਦਰਸਾਉਂਦੀ ਹੈ ਕਿ ਅਗਰ ਅਸੀਂ ਆਪਣੀਆਂ ਬੱਚੀਆਂ ਨੂੰ ਅੱਗੇ ਲੈ ਕੇ ਜਾਣਾ, ਬੱਚੀਆਂ ਨੂੰ ਕੋਈ ਮੁਕਾਮ ਦਿਵਾਉਣਾ ਸਮਾਜ ਦੇ ਵਿੱਚ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਓ। ਸੋ ਇਹੀ ਸੰਦੇਸ਼ ਮੈਂ ਅੱਜ ਮਹਿਲਾ ਦਿਵਸ ਤੇ ਸਾਰਿਆਂ ਨੂੰ ਦੇਣਾ ਚਾਹਾਂਗੀ।
ਮੈਡਮ, ਬੇਟੀ ਕਹਿੰਦੇ ਚਾਂਦ ਤੱਕ ਵੀ ਪਹੁੰਚ ਗਈ, ਉਹ ਵੀ ਪਹਿਲੀ ਮਹਿਲਾ ਸੀ ਤੇ ਹਰ ਇੱਕ ਪ੍ਰੋਫੈਸ਼ਨ 'ਚ ਅੱਗੇ ਆ ਰਹੀ ਹੈ। ਕੁਝ ਇਹੋ ਜਿਹੇ ਲੇਡੀਜ਼ ਵੀ ਹਨ ਜੋ ਕਈ ਕਈ ਸੰਘਰਸ਼ ਕਰਨਾ ਪੈ ਰਿਹਾ ਘਰ ਵਿੱਚ, ਜੋ ਲੇਡੀਜ਼ ਦਾ ਕੰਮ ਵੀ ਕਰਦੀ ਹੈ, ਉਹ ਵੀ ਇੱਕ ਵਰਕ ਹੈ, ਇੱਕ ਸੰਘਰਸ਼ ਹੈ, ਤੇ ਕਈ ਕਮਜ਼ੋਰ ਡਾਵਾਂਡੋਲ ਹੋ ਜਾਂਦੀਆਂ ਹਨ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਸੰਘਰਸ਼ ਆਪਣਾ ਜਾਰੀ ਰਹੇਗਾ?
ਲੇਡੀਜ਼ ਜਿੰਨਾ ਸੰਘਰਸ਼ ਕਰਦੀਆਂ, ਮੈਨੂੰ ਤਾਂ ਲੱਗਦਾ ਭਾਵੇਂ ਹਾਊਸ ਵਾਈਫ ਹੈ, ਭਾਵੇਂ ਬਾਹਰ ਕੰਮ ਕਰਦੀ ਹੈ, ਉਸ ਦਾ ਸੰਘਰਸ਼ ਕਦੇ ਨਹੀਂ ਮੁੱਕਣ ਵਾਲਾ। ਸੋ ਮੇਰੀ ਇੱਕੋ ਹੀ ਬੇਨਤੀ ਹੈ ਕਿ ਜਿਹੜਾ ਵੀ ਇਨਸਾਨ ਮੁਸੀਬਤਾਂ ਦੇ ਵਿੱਚ ਡਟ ਕੇ ਖੜਾ ਰਹਿੰਦਾ ਹੈ, ਉਹ ਹਮੇਸ਼ਾ ਅੱਗੇ ਨਿਕਲ ਜਾਂਦਾ। ਸੋ ਕੋਈ ਵੀ ਫੇਜ਼ ਜਿਹੜਾ ਜ਼ਿੰਦਗੀ ਦੇ ਵਿੱਚ ਪਰਮਾਨੈਂਟ ਨਹੀਂ ਹੁੰਦਾ, ਦੁੱਖ ਵੀ ਆਉਂਦੇ ਆ ਤੇ ਸੁੱਖ ਵੀ ਆਉਂਦੇ ਆ, ਚਲੇ ਜਾਂਦੇ ਆ। ਸੋ ਹਮੇਸ਼ਾ ਕੋਈ ਵੀ ਪ੍ਰੋਬਲਮ ਹੈ, ਉਹਨੂੰ ਡਟ ਕੇ ਫੇਸ ਕਰੋ ਤੇ ਜ਼ਿੰਦਗੀ 'ਚ ਅੱਗੇ।
Thank you so much, ma'am. ਇਹ ਸਨ ਸਾਡੇ ਨਾਲ ਕੈਬਨਿਟ ਮਿਨਿਸਟਰ।
ਮੈਂ ਡਾਕਟਰ ਸਾਹਿਬ, ਇੱਕ ਮਿੰਟ, ਇੱਕ
ਦੇਖੋ, ਇਹਨਾਂ ਨੇ ਕਿੰਨੀ ਸੋਹਣੀ ਗੱਲ ਕਹੀ ਹੈ ਕਿ ਹਰ ਇੱਕ ਇਨਸਾਨ ਨੂੰ ਅਗਾਂਹ ਵਧਣਾ ਚਾਹੀਦਾ ਹੈ, ਕਮਜ਼ੋਰ ਨਹੀਂ ਸਮਝਣਾ ਚਾਹੀਦਾ ਹੈ।
ਪੂਰ ਪਿਆ ਕਣਕਾਂ ਨੂੰ ਮਾਏ,
ਜ਼ਿੰਦਗੀ ਚੱਲਦੀ ਰਹਿੰਦੀ ਹੈ ਤੇ ਜ਼ਿੰਦਗੀ ਦੇ ਪੜਾਅ ਅਗਾਂਹ ਨਿਕਲਦੇ ਰਹਿੰਦੇ ਹਨ।
ਤੇ ਵਿੱਚ ਬਾਕੀ ਅੰਬੀਆਂ ਪੱਕੀਆਂ।
ਸੋ ਅੱਜ ਖੁਸ਼ੀ ਹੋਈ ਹੈ, ਮੈਡਮ ਨੇ ਚੌਂਕ ਦਾ ਉਦਘਾਟਨ ਕੀਤਾ, ਇੱਕ ਅਗਾਂਹ ਵਧਾਊ ਸੋਚ ਨਾਲ ਕੀਤਾ ਹੈ। ਕੈਬਨਿਟ ਮੰਤਰੀ ਦਾ ਇਸ ਉਪਰਾਲੇ ਨਾਲ ਇੱਕ ਸੰਦੇਸ਼ ਮਿਲਦਾ ਹੈ ਕਿ ਲੜਕੀਆਂ ਨੂੰ ਅੱਗੇ ਵਧਣਾ ਚਾਹੀਦਾ ਹੈ।
ਅੱਗ ਦੇ ਭਾਂਬੜ ਵਰਗੀਆਂ ਧੀਆਂ।
ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।